ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਵੇਖ ਰਹੇ ਹੋ ਸੱਚਮੇਲ ਨਿਊਜ਼ ਪੰਜਾਬ। ਮੈਂ ਵਿੱਕੀ ਵਿਰਕ ਇਸ ਟਾਈਮ ਮੌਜੂਦ ਹਾਂ ਘੱਗੇ ਦੇ ਵਿੱਚ ਔਰ ਮੋਦੀ ਦਾ ਪੁਤਲਾ ਫੂਕਣ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਇਸ ਟਾਈਮ ਲਾਈਵ ਤਸਵੀਰਾਂ ਘੱਗੇ ਦੀਆਂ। ਬਾਕੀ ਆਪਾਂ ਇੱਥੇ ਜਿਹੜੇ ਇਹਨਾਂ ਦੇ ਆਗੂ ਨੇ, ਉਹਨਾਂ ਨਾਲ ਗੱਲ ਵੀ ਕਰਾਂਗੇ। ਇਸ ਟਾਈਮ ਘੱਗੇ ਦੇ ਵਿੱਚ ਮੌਜੂਦ ਹਾਂ ਮੈਂ।
ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡੇ ਹੱਕ ਖੋਹਣ ਵਾਲੀਆਂ ਸਰਕਾਰਾਂ ਮੁਰਦਾਬਾਦ!
ਤੁਸੀਂ ਦੇਖ ਸਕਦੇ ਹੋ ਇਸ ਵੇਲੇ ਲਾਈਵ ਘੱਗੇ ਦੇ ਵਿੱਚੋਂ ਸੱਚਮੇਲ ਨਿਊਜ਼ ਦੇ ਉੱਤੇ ਅੱਜ ਘੱਗੇ ਦੇ ਕਿਸਾਨ ਆਗੂਆਂ ਵੱਲੋਂ ਮੋਦੀ ਦਾ, ਅਮਿਤ ਸ਼ਾਹ ਔਰ ਖੱਟਰ ਤੇ ਭਗਵੰਤ ਮਾਨ ਦਾ ਪੁਤਲਾ ਫੂਕਿਆ ਜਾ ਰਿਹਾ ਹੈ, ਜੋ ਕਿ ਮੁੰਡਾ ਸ਼ਹੀਦ ਹੋਇਆ ਸੀ ਬਾਰਡਰ ਦੇ ਉੱਤੇ, ਉਹਦੇ ਵਜੋਂ ਰੋਸ ਦੇ ਧਰਨੇ ਨੂੰ ਲੈ ਕੇ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਬਹੁਤ ਜ਼ਿਆਦਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਹਰਿਆਣੇ ਦੀ ਖੱਟਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜੋ ਕਿ ਭਰਾਵੋ ਸਾਡੇ ਨੌਜਵਾਨ ਸ਼ਹੀਦ ਹੋਏ ਨੇ, ਬੜੇ ਵੱਡੇ ਦੁੱਖ ਦੀ ਗੱਲ ਹੈ। ਬਾਰਡਰਾਂ ਤੇ ਸਿੱਟ ਗਏ ਭਾਈ, ਬਹੁਤ ਬੰਦੇ ਦਾਖਲ ਪਏ ਨੇ। ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਈਡ ਤੇ ਹੋ ਜਾਓ ਬਾਈ ਮਾੜਾ, ਪਤੰਗਾ ਨਾ ਪਾਈ ਕਿਤੇ। ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਰਾਵੋ, ਆਪਾਂ ਤਾਂ ਹਾਏ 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 ਹਾਏ!
ਮੋਦੀ ਮਰ ਗਿਆ, ਹਾਏ ਹਾਏ!
ਹਾਏ ਹਾਏ!
ਮੋਦੀ ਮਰ ਗਿਆ, ਹਾਏ ਹਾਏ! ਹਾਏ ਬਿੱਟੂ, ਹਾਏ ਹਾਏ! ਮੋਦੀ ਮਰ ਗਿਆ, ਹਾਏ ਹਾਏ! ਖੱਟਰ ਸਰਕਾਰ ਮਰ ਗਈ, ਹਾਏ ਹਾਏ! ਭਗਵੰਤ ਮਾਨ ਮਰ ਗਿਆ, ਹਾਏ ਹਾਏ!
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਹ ਵੀਰ ਜੀ, ਅੱਜ ਜਿਹੜਾ ਇਹ ਮੋਦੀ ਦਾ ਪੁਤਲਾ ਫੂਕਿਆ ਗਿਆ ਹੈ, ਇਹ ਕਿਸ ਬੇਸ ਤੇ ਫੂਕਿਆ ਗਿਆ?
ਇਹ ਜਿਹੜਾ ਪਿਛਲੇ ਦਿਨਾਂ ਤੋਂ 13 ਤਰੀਕ ਤੋਂ ਅਸੀਂ ਬਾਰਡਰਾਂ ਤੇ ਰੁਕੇ ਹੋਏ ਹਾਂ ਸ਼ਾਂਤੀਪੂਰਨ ਤਰੀਕੇ ਨਾਲ, ਜਿਹੜੀਆਂ ਕਿਸਾਨੀ ਦੀਆਂ ਮੰਗਾਂ ਸੀਗੀਆਂ, ਜਿਹ 'ਚ ਐਮਐਸਪੀ ਸੀ ਜਾਂ ਆਪਣੇ ਪੂਰਨ ਕਰਜ਼ਾ ਮੁਕਤੀ ਦੀ ਗੱਲ ਸੀ, ਜਿਹੜੇ ਲਖੀਮਪੁਰ ਖੀਰੀ ਦੇ ਉਹ ਸਜ਼ਾਵਾਂ ਸੀ ਤੇ ਹੋਰ ਸਾਰੀਆਂ ਮੰਗਾਂ ਦਾ ਤਕਰੀਬਨ ਸਾਰੀ ਸੰਗਤ ਨੂੰ ਪਤਾ ਹੈ। ਉਹਨਾਂ ਕਰਕੇ ਅਸੀਂ ਬਾਰਡਰਾਂ ਤੇ ਗਏ ਹੋਏ ਸੀ ਤੇ ਜਿਸ ਦਿਨ ਤੋਂ 13 ਤਰੀਕ ਨੂੰ ਉੱਥੇ ਗਏ, ਉਸ ਤੋਂ ਹੀ ਕਿਸਾਨਾਂ ਤੇ ਤਸ਼ੱਦਦ ਸ਼ੁਰੂ ਸੀਗਾ। 13 ਤਰੀਕ ਨੂੰ ਮੈਂ ਆਪ ਸ਼ੰਭੂ ਬਾਰਡਰ ਤੇ ਸੀਗਾ, ਜਿੱਥੇ ਸਾਡਾ 200 ਜਵਾਨ ਫੱਟੜ ਹੋਇਆ ਹੈ, ਜਿੱਥੇ ਉਹਨਾਂ ਨੇ ਸਿੱਧੀਆਂ 12 ਬੋਰ ਦੇ ਫਾਇਰ ਵੀ ਮਾਰੇ ਨੇ, ਟੀਅਰ ਗੈਸ ਦੇ ਗੋਲਿਆਂ ਚੋਂ ਜਿਹੜੀ ਗੋਲੀ ਨਿਕਲਦੀ ਹੈ ਬਰੂਦ, ਉਹ ਲੱਗੀ ਹੈ ਤੇ ਉਹ ਕਈ ਤਰੀਕੇ ਨਾਲ ਚਾਰ ਪੰਜ ਪਲਾਸਟਿਕ ਦੀਆਂ ਗੋਲੀਆਂ ਲੱਗੀਆਂ। ਉਹ 200 ਕਿਸਾਨ ਸਾਡਾ ਫੱਟੜ ਹੋਇਆ ਹੈ, ਜਿਸ ਤੋਂ ਬਾਅਦ 'ਚ ਇਹਨਾਂ ਨੇ 21 ਤਰੀਕ ਨੂੰ ਬਾਰਡਰਾਂ ਤੋਂ ਫੇਰ ਦੁਬਾਰਾ ਨਹੀਂ ਲੰਘਣ ਦਿੱਤਾ। ਉੱਥੇ ਇਹਨਾਂ ਨੇ ਗੈਰ ਮਨੁੱਖੀ ਵਰਤਾਰਾ ਕਰਕੇ, ਲੋਕਤੰਤਰ ਦਾ ਪੂਰਨ ਰੂਪ 'ਚ ਘਾਣ ਕਰਕੇ, ਬਾਰਡਰ ਕ੍ਰਾਸ ਕਰਕੇ ਇੱਧਰ ਪੰਜਾਬ ਵਾਲੀ ਸਾਈਡ ਆ ਕੇ ਇਹਨਾਂ ਦੀ ਜਿਹੜੀ ਵੀ ਉੱਥੇ ਆਰਮੀ ਲਾਈ ਹੋਈ ਸੀ, ਜਿਹੜੀ ਵੀ ਪੁਲਿਸ ਲਾਈ ਹੋਈ ਸੀ, ਉਹਨੇ ਸਾਡੇ ਸਾਥੀ ਕਿਸਾਨ ਵੀਰ ਜੋ 21 ਸਾਲ ਦੀ ਉਮਰ ਸੀ ਸ਼ੁਭਕਰਨ, ਉਹਨੂੰ ਗੋਲੀ ਮਾਰ ਕੇ ਸ਼ਹੀਦ ਕੀਤਾ ਹੈ। ਜਿਸ ਦੇ ਵਿਰੋਧ 'ਚ ਅਸੀਂ ਅੱਜ ਇਹ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਹੈ ਤਾਨਾਸ਼ਾਹ ਸਰਕਾਰਾਂ ਖਿਲਾਫ, ਇੱਥੇ ਸਾਡੇ ਬਜ਼ੁਰਗਾਂ ਨੂੰ ਵੀ ਉਹਨਾਂ ਨੇ ਬੁਰੀ ਤਰ੍ਹਾਂ ਕੁੱਟਿਆ, ਟਰਾਲੀਆਂ ਟਰੈਕਟਰ ਤੋੜੇ ਤੇ ਨਾਲ ਨਾਲ ਉਹਨਾਂ ਨੇ ਜਿਹੜੀਆਂ ਕਾਰਾਂ ਦੀ ਭੰਨ ਤੋੜ ਕੀਤੀ ਹੈ ਤੇ ਸਾਡੇ ਕੁਝ ਨੌਜਵਾਨਾਂ ਨੂੰ ਉਹ ਬੁਰੀ ਤਰ੍ਹਾਂ ਕੁੱਟ ਮਾਰ ਕੇ ਬੋਰੀਆਂ 'ਚ ਪਾ ਕੇ ਬਾਰਡਰ ਦੇ ਦੂਸਰੀ ਸਾਈਡ ਵੀ ਲੈ ਗਏ। ਜਿਹੜੀ ਇਹ ਤਾਨਾਸ਼ਾਹ ਰਵੱਈਆ, ਉਹਦੇ ਖਿਲਾਫ ਇਹ ਸਾਰਾ ਅੱਜ ਜਿਹੜਾ ਹੈਗਾ ਇਹਨਾਂ ਦੇ ਅਰਥੀ ਫੂਕ ਮੁਜ਼ਾਹਰਾ ਕੀਤਾ ਗਿਆ।
ਅਗਲੀਆਂ ਰਣਨੀਤੀਆਂ ਕੀ ਨੇ ਕਿਸਾਨ ਯੂਨੀਅਨ ਦੀ?
ਦੇਖੋ, ਜਿਹੜਾ ਸਾਨੂੰ 21 ਤਰੀਕ ਤੋਂ ਬਾਅਦ ਚ ਕਿਸਾਨ ਆਗੂਆਂ ਵੱਲੋਂ ਸੀ ਜਿਹੜੀ ਕਾਲ ਉਹਨਾਂ ਨੇ ਦਿੱਤੀ ਹੈ ਵੀ 2 ਦਿਨ ਸ਼ਾਂਤੀ ਰੱਖੋ, ਉਹ ਦੁਬਾਰਾ ਤੋਂ ਅਜੇ ਜਿਹੜਾ ਹੈਗਾ ਪ੍ਰੋਗਰਾਮ ਉਲੀਕਿਆ ਜਾਊਗਾ, ਜਿਸ 'ਚ ਇਹ ਵੀ ਆ ਰਿਹਾ ਵੀ ਸ਼ਾਇਦ ਦਿੱਲੀ ਕਟੜਾ ਐਕਸਪ੍ਰੈਸ ਵੇ ਜਿਹੜਾ ਕੇਂਦਰ ਦਾ ਪ੍ਰੋਜੈਕਟ ਹੈ, ਉਹਦਾ ਕੰਮ ਪੂਰਨ ਰੂਪ 'ਚ ਬੰਦ ਕੀਤਾ ਜਾਊਗਾ, ਜਾਂ ਇਸ ਤੋਂ ਅਗਲੀਆਂ ਜਿਹੜੀਆਂ ਰਣਨੀਤੀਆਂ ਨੇ, ਕੋਈ ਹੋ ਸਕਦਾ ਰੇਲਵੇ ਜਿਹੜੇ ਨੇ ਉਹਨਾਂ ਦਾ ਵੀ, ਰੇਲਵੇ ਦਾ ਵੀ ਪ੍ਰੋਗਰਾਮ ਜਿਹੜਾ ਹੈਗਾ ਪੰਜਾਬ 'ਚ ਆਉਣਾ ਬੰਦ ਕੀਤਾ ਜਾ ਸਕੇ। ਇਸ ਤਰ੍ਹਾਂ ਆਗੂ ਜੋ ਵੀ ਫੈਸਲਾ ਲੈਣਗੇ, ਅਸੀਂ ਜਥੇਬੰਦਕ ਤੌਰ ਤੇ ਉਹ ਫੈਸਲੇ ਤੇ ਦ੍ਰਿੜਤਾ ਨਾਲ ਪਹਿਰਾ ਦੇਵਾਂਗੇ।
ਧੰਨਵਾਦ ਜੀ। ਤੁਸੀਂ ਦੇਖਿਆ ਸੀ ਇਦਾਂ ਕਿਸਾਨ ਦੇ ਇੱਥੇ ਜਿਹੜੇ ਆਗੂ ਨੇ ਉਹਨਾਂ ਨਾਲ ਗੱਲ ਵੀ ਕੀਤੀ ਹੈ। ਉਹਨਾਂ ਨੇ ਦੱਸਿਆ ਵੀ ਹੈ ਕਿ ਜੋ ਇੱਥੇ ਇੱਕ ਨੌਜਵਾਨ ਦੀ ਬਾਰਡਰ ਦੇ ਉੱਤੇ ਗੋਲੀ ਮਾਰ ਕੇ ਹੱਤਿਆ ਕੀਤੀ ਗਈ ਹੈ, ਉਹਦੇ ਰੋਸ ਦੇ ਚੱਲਦਿਆਂ ਪੰਜਾਬ ਦੇ ਵਿੱਚ ਕਈ ਥਾਵਾਂ ਦੇ ਉੱਤੇ ਧਰਨੇ ਵੀ ਦਿੱਤੇ ਗਏ ਨੇ ਔਰ ਅੱਜ ਇਹ ਘੱਗੇ ਦੇ ਵਿੱਚ ਸਰਕਾਰਾਂ ਦੇ ਪੁਤਲੇ ਫੂਕ ਕੇ ਇਹਨਾਂ ਨੇ ਰੋਸ ਜੋ ਹੈ ਪ੍ਰਦਰਸ਼ਨ ਕੀਤਾ ਹੈ। ਬਾਕੀ ਤੁਸੀਂ ਇਸੇ ਤਰ੍ਹਾਂ ਜੁੜੇ ਰਹੋ ਮੇਰੇ ਨਾਲ, ਦੇਖਦੇ ਰਹੋ ਸੱਚਮੇਲ ਨਿਊਜ਼ ਪੰਜਾਬ। ਮੈਂ ਵਿੱਕੀ ਵਿਰਕ, ਧੰਨਵਾਦ, ਸਤਿ ਸ਼੍ਰੀ ਅਕਾਲ।